ਆਪ ਸਭ ਨੂੰ ਨਵੇਂ ਸਾਲ ਦੀਆਂ શુભકાਮਨਾਵਾਂ ਅੱਜ ਮੈਂ ਤਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ ਹਾਂ ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਔਰ ਸਰਬੱਤ ਦੇ ਭਲੇ ਲਈ ਅਰਦਾਸ ਕਰਾਂਗਾ ਆਪ ਸਭ ਪੰਜਾਬ ਵਾਸੀਆਂ ਦੇਸ਼ ਵਾਸੀਆਂ ਤੇ ਘਰਾਂ ਦੇ ਵਿੱਚ ਗੁਰੂ ਸਾਹਿਬ ਆਪਣੀ ਕਿਰਪਾ ਵਰਤਾਉਣ ਸੁੱਖ ਸ਼ਾਂਤੀ ਤਰੱਕੀਆਂ ਬਖਸ਼ਣ ਔਰ ਆਪਾਂ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਇਕਤਾ ਦੇ ਨਾਲ ਭਾਈਚਾਰੇ ਦੇ ਨਾਲ ਪੰਜਾਬ ਨੂੰ ਮੁੜ ਤੋਂ ਇੱਕ ਨੰਬਰ ਦਾ ਸੂਬਾ ਬਣਾਈਏ ਸੋ ਬਹੁਤ-ਬਹੁਤ ਵਧਾਈ ਨਵੇਂ ਸਾਲ ਤੇ ਬਹੁਤ-ਬਹੁਤ ਵਧਾਈ ਜੰਦਰਬਾ ਦੇ ਸਰਕਾਰੀ ਰੂਪ ਮਾਵਲੇ ਤੇ 16 ਲੋਕਾਂ ਤੇ ਐਫਆਈਆਰ ਹੋਈ ਸੀ ਤੇ ਇੱਕ ਚੰਦਰਪੋਲੀ ਜਿਹੜੇ ਕਪਮੰਡ ਜਿਹੜੇ ਨੇ ਸੀ ਉਹ ਗ੍ਰਿਫਤਾਰੀ ਉਹਨਾਂ ਦੀ ਹੋ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦਾ ਕਿੱਡਾ ਐਕਸ਼ਨ ਹੈ ਪੰਜਾਬ ਦੇ ਦੇਖੋ ਇਹ ਤਾਂ ਕਾਨੂੰਨ ਦਾ ਜਿਹੜਾ ਐਕਸ਼ਨ ਹੈ ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਲਿਆ ਹੈ ਵੈਸੇ ਤਾਂ ਦੇਖੋ ਗੁਰੂ ਪਾਤਸ਼ਾਹ ਨੇ ਇੱਕ ਅੱਖਰ ਆਸੇ-ਪਾਸੇ ਕਰਨ ਤੇ ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ ਆਪਣੇ ਪੁੱਤ ਨੂੰ ਛੱਡਦਾ ਸੀ ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰਾ 328 ਰੂਪ ਹੀ ਖੁਰਦੂ-ਬੁਰਦੂ ਮਤਲਬ ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਆ ਕੋਈ ਪਤਾ ਤਾਂ ਹੋਵੇ ਬਹੁਤ ਵੱਡਾ ਅਪਰਾਧ ਹੈ ਇਹ ਔਰ ਜੇ ਕੋਈ ਸੱਚਾ ਤੇ ਉਹ ਆਪ ਹੀ ਜਾ ਕੇ ਪੇਚ ਹੋ ਜੇ ਉਹ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ ਜਾ ਕੇ ਦੱਸਣ ਨਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀ ਤੇ ਜਿੰਮੇਵਾਰੀ ਬੜੀ ਵੱਡੀ ਬਣਦੀ ਸੀ ਤੇ ਜੇ ਆਪ ਦਾ ਕੰਮ ਠੀਕ ਤਰ੍ਹਾਂ ਇਹ ਨਾ ਕੀਤਾ ਹੁੰਦਾ ਮੇਰੇ ਖਿਆਲ ਤੇ ਇੱਥੇ ਤੱਕ ਪਹੁੰਚਣੀ ਨਹੀਂ ਸੀ ਗੱਲ ਸੋ ਕਾਨੂੰਨ ਆਪ ਦਾ ਰਸਤਾ اختیار ਕਰ ਰਿਹਾ ਸਰਕਾਰ ਉਹ ਜੜਿਕਾ ਨਹੀਂ ਪਾਰ ਰਹੀ ਪ੍ਰਧਾਨ ਸਾਹਿਬ ਕਹਿੰਦੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਕੋਈ ਵੀ ਦਸੰਦਾਜੀ ਨਹੀਂ ਕਰਨੀ ਚਾਹੀਦੀ ਐਜ਼ ਇਟ ਇਜ਼ ਅਨਲਿਜ਼ੀਮ ਮਾਮਲਾ ਹੈ। ਕਿਉਂਕਿ ਉਹਨਾਂ ਨੇ ਪਹਿਲਾਂ ਸਾਰਾ ਇਹ ਕਿ ਸਰਕਾਰ ਤੋਂ ਬੰਦ ਨਹੀਂ ਬੰਦ ਕਰੇਂਦੇ ਅਸੀਂ ਕਾਰਵਾਈ ਕਰਾਂਗੇ ਕਿਉਂਕਿ ਸਾਡੀ ਰਿਪੋਰਟ ਡਾਕਟਰ ਇਸ਼ਵਰ ਸਿੰਘ ਨੇ ਜਮਣ ਕੀਤੀ ਹੋਈ ਹੈ। ਦੇਖੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਐਸਜੀਪੀਸੀ ਤੋਂ ਉੱਪਰ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਅ ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਹੈ। ਤੇ ਉਹਨਾਂ ਦੀ ਸਤਕਾਰ ਦੇ ਲਈ ਜੇ ਕੋਈ ਕੰਮ ਕਾਨੂੰਨ ਅਨਸਾਰ ਹੋ ਰਿਹਾ ਕਿ ਸਰਕਾਰ ਉਹਦੇ ਵਿੱਚ ਬਿਲਕੁਲ ੜਿੱਕਾ ਨਹੀਂ ਪਾਵੇਗੀ ਪਹਿਲਾਂ ੜਿੱਕਾ ਪੈਂਦਾ ਰਿਹਾ ਤਾਂ ਹੀ ਉਹ ਕੰਮ ਨਹੀਂ ਹੋਇਆ ਤਾਂ ਹੀ ਤਾਂ ਡਾਂਗਾ ਮਾਰੀਆਂ ਗਈਆਂ ਜਿਹੜੇ ਲੋਕ ਇਹਦਾ ਮੰਗਦੇ ਸੀ ਇਨਸਾਫ ਮੰਗਦੇ ਸੀ ਕਹਿੰਦੇ ਸੀ ਸਾਨੂੰ ਸੱਚ ਦੱਸੋ 328 ਥਰੂ ਕਿੱਥੇ ਗਏ ਜਿਹੜੇ ਲੋਕ ਕੇ ਕਹਿੰਦੇ ਸੀ ਕਿ ਜਿਹੜਾ ਹਿੰਦੀ ਚ ਜਿਹੜਾ ਗੁਰੂ ਬਿਲਾਸ ਪਾਸ਼ਾਹੀ 6ਵੀਂ ਲਿਖਿਆ ਉਹਦੇ ਚ ਗੁਰੂ ਸਾਹਿਬ ਬਾਰੇ ਬੇਅਦਬੀ ਕਿਉਂ ਕੀਤੀ ਗਈ ਆ ਸੋ ਉਦੋਂ ਸਰਕਾਰ ਨੂੰ ਸਰਕਾਰ ਨੇ ਕੰਮ ਨਹੀਂ ਕੀ ਕਰਨ ਦਿੱਤਾ ਕਾਨੂੰਨ ਨੂੰ ਲੇਕਿਨ ਹੁਣ ਤੁਹਾਡੀ ਸਰਕਾਰ ਇਥੇ ਗੁਰੂ ਸਾਹਿਬ ਦੀ ਕਿਰਪਾ ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਰਹੀ ਹੈ ਸਰ ਅੱਜ ਇੱਕ ਗ੍ਰਿਫਤਾਰੀ ਹੋਈ ਹੈ 15 ਲੋਕ ਬਾਕੀ ਆ ਕੀ ਉਹਨਾਂ ਤੇ ਵੀ ਗ੍ਰਿਫਤਾਰੀ ਹੋਣੀ ਹੈ ਦੇਖੋ ਇਹਦੇ ਬਾਰੇ ਤਾਂ ਹੁਣ ਵਿਭਾਗ ਹੀ ਦੱਸ ਸਕਦਾ ਜਾਂ ਹੋਮ ਮਿਨਿਸਟਰ ਦੱਸ ਸਕਦੇ ਪਰ ਨਹੀਂ ਐਫ ਆਈ ਆਰ ਲੈ ਕੇ ਤੁਸੀਂ ਪਹੁੰਚੇ ਸੀਗੇ ਦੇਖੋ ਜੀ ਇਹ ਤਾਂ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਜੀ ਇਹਦੇ ਤਾਂ ਮੁੱਦੇ